ਜਿਹੜੀ ਕਿ ਪੰਨੂ ਜਿਹੜਾ ਹੈਗਾ ਕਿ ਕੋਈ ਇੱਕ ਅਮਰੀਕਨ ਸਿਟੀਜ਼ਨ ਹੈਗਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਜਿਹੜਾ ਉਹ ਕਿ ਮੈਂ ਜਿਹੜੀ 14 ਅਪ੍ਰੈਲ ਤੱਕ ਜਿਹੜੇ ਬਾਬਾ ਸਾਹਿਬ ਦੇ ਸਟੈਚੂ ਹੈਗੇ ਨੇ, ਉਹਨਾਂ ਤੇ ਅਸੀਂ ਉੱਤੇ ਉਹਨਾਂ ਨੂੰ ਖੰਡਿਤ ਕਰਾਂਗਾ। ਪਰ ਅਸੀਂ ਉਹਨੂੰ ਚੈਲੰਜ ਕਰਨੇ ਆ ਕਿ ਜੇ ਅਗਰ ਇਹੋ ਜਿਹੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜਾ ਵੀ ਬੰਦਾ ਜਾਂ ਉਹ ਜਾਂ ਉਹਦਾ ਕੋਈ ਨੁਮਾਇੰਦਾ ਉੱਥੇ ਇਹੋ ਕਰਦਾ ਮਿਲੇਗਾ ਤੇ ਉਹ ਸਬੂਤਾ ਨਹੀਂ ਜਾਏਗਾ। ਇਹ ਗਰੰਟੀ ਹੈ ਸਾਡੇ ਵੱਲੋਂ ਜੀ। ਤੇ ਨਾਲ ਹੀ ਅਸੀਂ ਜਿਹੜਾ ਕਿ 14 ਅਪ੍ਰੈਲ ਨੂੰ ਬਾਬਾ ਸਾਹਿਬ ਜੀ ਦਾ ਜਿਹੜਾ ਜਨਮ ਦਿਨ ਆ ਰਿਹਾ ਹੈਗਾ, ਉਹਦੇ ਉਪਲਕਸ਼ ਜਿਹੜੀ ਗੱਬਰ ਜੀ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਉੱਥੇ ਟਾਊਨ ਹਾਲ ਚੌਂਕ ਦੇ ਵਿੱਚ ਅਸੀਂ ਉੱਥੇ ਇਕੱਠੇ ਹੋ ਕੇ ਬਾਬਾ ਸਾਹਿਬ ਦਾ ਸਾਰੇ ਹੀ ਜਿਹੜੇ ਸਾਡੇ ਭਾਈਚਾਰਾ ਹੈਗਾ ਜੀ ਆਪਸ ਦੇ ਵਿੱਚ ਸਾਰੇ ਮਿਲ ਕੇ ਉਹਨੂੰ ਬੜੇ ਵਧੀਆ ਤਰੀਕੇ ਨਾਲ ਮਨਾਉਣਾ ਜੇਗਾ। ਨਾਲ ਹੀ ਜਿਹੜੀ ਕਿ ਅਸੀਂ ਇੱਕ ਮੀਟਿੰਗ ਹੋਰ ਜਿਹੜੀ ਕਿ ਅਸੀਂ 6 ਅਪ੍ਰੈਲ ਨੂੰ ਕੇਂਦਰੀ ਵਾਲਮੀਕ ਮੰਦਿਰ ਹਾਥੀਗੇਟ ਜਿਹੜੀ ਹੈਗੀ ਹੈ ਉੱਥੇ ਬੁਲਾਈ ਹੈ, ਐਸੇ ਹੀ ਉਪਲਕਸ਼ ਵਿੱਚ ਕਿ ਜਿਹੜਾ ਕਿ ਇਹ ਜਿਹੜੇ ਘਟਨਾਵਾਂ ਹੋਈ ਜਾ ਰਹੀਆਂ ਲੜੀਵਾਰ, ਉਹਦੇ ਉੱਤੇ ਅਸੀਂ ਕਿਸ ਤਰ੍ਹਾਂ ਨਕੇਲ ਪਾਈਏ। ਜੈ ਗੁਰਦੇਵ, ਧੰਨ ਗੁਰਦੇਵ।
ਔਰ ਉਸ ਦਿਨ 14 ਅਪ੍ਰੈਲ ਦਿਨ ਜਿਹੜੀ ਪੰਨੂ ਨੇ ਧਮਕੀ ਲਾਈ ਆ ਔਰ ਕਿਹਾ ਕਿ ਉਸ ਦਿਨ ਇਹ ਜਿਹੜਾ ਹੈਗਾ ਉੱਥੇ ਡਾਕਟਰ ਭੀਮ ਅੰਬੇਦਕਰ ਦਾ ਇੱਥੇ ਇਹ ਬੁੱਤ ਹੈ, ਉੱਥੇ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ। ਅਸੀਂ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਕੇਂਦਰੀ ਵਾਲਮੀਕੀ ਮੰਦਿਰ ਨੂੰ, ਕਿਉਂਕਿ ਅਸੀਂ ਐਤਵਾਰ 6 ਤਰੀਕ ਨੂੰ ਉੱਥੇ ਮੀਟਿੰਗ ਰੱਖੀ ਆ ਔਰ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਚਾਹੇ ਪੰਨੂ ਆ ਜਾਏ, ਚਾਹੇ ਪੰਨੂ ਦਾ ਪਿਓ ਆ ਜਾਏ, ਚਾਹੇ ਪੰਨੂ ਦਾ ਕੋਈ ਹਰਾਮਜ਼ਾਦਾ ਆ ਜਾਏ, ਬਖਸ਼ਿਆ ਨਹੀਂ ਜਾਏਗਾ। ਜਿਹੜਾ ਵੀ ਆਏਗਾ ਉਹਦਾ ਡਟ ਕੇ ਮੁਕਾਬਲਾ ਕੀਤਾ ਜਾਏਗਾ।
ਜਿਹੜੀ ਕਿ ਦਲਿਤ ਭਾਈਚਾਰੇ ਦੇ ਸਮੁੱਚੇ ਸੰਗਠਨ ਇੱਥੇ ਪਹੁੰਚੇ ਨੇ ਔਰ ਸਾਰਿਆਂ ਨੇ ਇਹੀ ਕਿਹਾ ਕਿ ਪੰਨੂ ਜਿਹੜਾ ਆਪਣੀ ਸ਼ਰਾਰਤਾਂ ਤੋਂ ਬਾਜ਼ ਨਹੀਂ ਆ ਰਿਹਾ ਔਰ ਜਗ੍ਹਾ ਜਗ੍ਹਾ ਤੇ ਇਹ ਜਿਹੜੇ ਪੂਰੇ ਪੰਜਾਬ 'ਚ ਇਹ ਜਿਹੜੀ ਅੱਗ ਫੈਲ ਰਹੀ ਹੈ, ਇਹਨੂੰ ਰੋਕਣ ਦੇ ਲਈ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ। ਕੇਂਦਰੀ ਵਾਲਮੀਕੀ ਮੰਦਰ ਔਰ ਰਵਿਦਾਸ ਮੰਦਰ ਦੇ ਨਾਲ ਜੋ ਅਸੀਂ ਆਪਣੇ ਸੰਗਠਨ ਵੱਲੋਂ, ਜਿਹੜੇ ਕਿ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਪਹਿਲੇ ਵੀ ਅਸੀਂ ਆਪਣਾ ਇੱਕ ਬਿਆਨ ਦਿੱਤਾ ਹੈ ਕਿ ਪੰਨੂ ਜਿਹੜੇ ਵੀ ਸ਼ਖਸ ਨੂੰ ਚਾਹੁੰਦਾ ਕਿ ਇਹ ਲਲਕਾਰ ਕੇ ਸਾਨੂੰ ਇੱਕ ਵਾਰੀ ਟਾਈਮ ਦੇ ਕੇ ਕਿਸੇ ਵੀ ਇੱਕ ਮੂਰਤੀ ਤੇ ਸਾਨੂੰ ਦੱਸ ਦੇ ਕਿ ਇੱਥੇ ਆ ਜਾ। ਜੇ ਆਪਣਾ ਵਾਲਮੀਕੀ ਸਮਾਜ ਔਰ ਰਵਿਦਾਸ ਸਮਾਜ ਸਕਸ਼ਮ ਹੋਏਗਾ ਤੇ ਉਹ ਬੰਦਾ ਆਪਣੀਆਂ ਲੱਤਾਂ ਤੇ ਵਾਪਸ ਨਹੀਂ ਜਾਊਗਾ। ਔਰ ਜਿਸ ਤਰ੍ਹਾਂ ਬਾਕੀ ਤੀਰਥਾਂ ਦੇ ਉੱਤੇ ਜੇ ਕੋਈ ਬੇਅਦਬੀ ਹੁੰਦੀ ਹੈ ਤੇ ਉਹ ਸੋਧਾ ਲਾ ਦਿੰਦੇ ਆ, ਉਦਾਂ ਦੀ ਰਣਨੀਤੀ ਜੇ ਅਸੀਂ ਲੋਕਾਂ ਦੇ ਧਰਮਾਂ ਲਈ ਕੰਮ ਕਰ ਸਕਦੇ ਹਾਂ ਤੇ ਵਾਲਮੀਕੀ ਧਰਮ ਲਈ, ਰਵਿਦਾਸ ਧਰਮ ਲਈ ਅਸੀਂ ਕੰਮ ਕਰਾਂਗੇ ਔਰ ਉਸ ਬੰਦੇ ਨੂੰ ਸੋਧਾ ਲਾਵਾਂਗੇ। ਕੋਈ ਅਪੀਲ ਦਲੀਲ ਨਹੀਂ, ਕਿਸੇ ਸਰਕਾਰ ਤੋਂ ਸਾਨੂੰ ਕੋਈ ਡਰ ਨਹੀਂ ਆ, ਕਿਸੇ ਸ਼ਾਸਨ ਪ੍ਰਸ਼ਾਸਨ ਤੋਂ ਕੋਈ ਡਰ ਨਹੀਂ। ਆਪਣੇ ਰਹਿਬਰਾਂ ਦੀ ਰੱਖਿਆ ਅਸੀਂ ਆਪ ਕਰ ਸਕਦੇ ਹਾਂ ਔਰ ਉਸੇ ਬੰਦੇ ਨੂੰ ਸੋਧਾ ਲਾ ਕੇ ਭੇਜਾਂਗੇ ਜੇਕਰ ਕੋਈ ਸਾਨੂੰ ਲਲਕਾਰ ਕੇ ਆਊਗਾ। ਛੁਪ ਕੇ ਗਿੱਦੜਾਂ ਵਾਂਗੂ ਆਪਾਂ ਸਟੇਟਮੈਂਟਾਂ ਦੇ ਦਿੰਦੇ ਆ ਦੂਜੇ ਦੇਸ਼ਾਂ 'ਚ ਬਹਿ ਕੇ, ਔਰ ਆਪਾਂ ਸਟੇਟਮੈਂਟਾਂ ਦੇਣ ਤੋਂ ਬਾਅਦ ਰਾਤ ਦੇ ਹਨੇਰੇ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਤਿਆਰ ਕਰਕੇ, ਕਿਸੇ ਮਾੜੇ ਬੰਦੇ ਨੂੰ ਤਿਆਰ ਕਰਕੇ ਆਪਾਂ ਸਾਹਮਣੇ ਲੈ ਆਉਂਦੇ ਆ। ਜੇ ਜੁਰਤ ਆ ਪੰਨੂ ਦੇ ਵਿੱਚ ਤੇ ਆਪਣੇ ਕਿਸੇ ਇੱਕ ਵਿਅਕਤੀ ਨੂੰ ਟਾਈਮ ਦੇ ਕੇ ਸਾਡੇ ਨਾਲ ਗੱਲਬਾਤ ਕਰੇ, ਸਾਨੂੰ ਟਾਈਮ ਦੇਵੇ, ਅਸੀਂ ਆਪਣਾ ਜਵਾਬ ਉਹਨੂੰ ਆਪ ਦੇਵਾਂਗੇ। ਵਾਲਮੀਕੀ ਸਮਾਜ ਔਰ ਵਾਲਮੀਕੀ ਰਵਿਦਾਸੀ ਮਜ਼੍ਹਬੀ ਭਾਈਚਾਰਾ ਸਾਰਾ ਇੱਕ SC ਵਰਗ ਇਕੱਠਾ ਹੋ ਕੇ ਉਹਨੂੰ ਜਵਾਬ ਦੇਊਗਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਅੱਜ ਅਸੀਂ 14 ਅਪ੍ਰੈਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ 134ਵਾਂ ਜਨਮ ਦਿਹਾੜਾ ਮਨਾਉਣ ਦੇ ਸੰਬੰਧ ਵਿੱਚ ਔਰ ਪਿਛਲੇ ਸਮੇਂ ਦੇ ਵਿੱਚ ਜੋ ਪੰਨੂ ਨੇ ਸਾਡੀ ਅਣਖ ਨੂੰ ਵਿਗਾੜਿਆ, ਅੱਜ ਅਸੀਂ ਉਸ ਸੰਬੰਧ ਵਿੱਚ ਭੂਸ਼ਣਪੁਰਾ ਮੰਦਰ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸਾਰੇ ਸਮਾਜ ਦੀਆਂ। ਅੱਜ ਕੋਈ ਸਮਾਜ ਅਲੱਗ ਨਹੀਂ ਹੈਗਾ, ਸਾਰੇ ਸਮਾਜ ਇੱਕ ਪਲੇਟਫਾਰਮ ਤੇ ਅੱਜ ਫੈਸਲਾ ਕੀਤਾ ਵੀ ਜੇ 14 ਅਪ੍ਰੈਲ ਨੂੰ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸਟੈਚੂ ਨੂੰ ਕਿਸੇ ਨੇ ਟੱਚ ਵੀ ਕੀਤਾ, ਅਸੀਂ ਉਹਦਾ ਕਫਨ ਲੈ ਕੇ ਵੀ ਜਾਵਾਂਗੇ, ਉਹ ਵਾਪਸ ਨਹੀਂ ਜਾਏਗਾ। ਕਿਉਂਕਿ ਅਸੀਂ ਸਮਝਦੇ ਹਾਂ ਵੀ ਅੱਜ ਜੋ ਕੁਝ ਵੀ ਹੈ, ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਜ੍ਹਾ ਕਰਕੇ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਸਾਨੂੰ ਅਧਿਕਾਰ ਲਿਆ ਕੇ ਦਿੱਤੇ, ਅੱਜ ਅਸੀਂ ਉਹਦਾ ਆਨੰਦ ਮਾਣਦੇ ਪਏ ਹਾਂ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਅੱਜ 75, 76 ਸਾਲਾਂ ਬਾਅਦ ਪੰਨੂ ਨੂੰ ਕਿੱਥੋਂ ਯਾਦ ਆ ਗਈ ਸੰਵਿਧਾਨ ਦੇ ਬਾਰੇ, ਜਦੋਂ ਕਿ ਸੰਵਿਧਾਨ ਦੇ ਵਿੱਚ 25 ਧਾਰਾ ਦੇ ਵਿੱਚ ਇਹਨਾਂ ਦੇ ਕਿਰਪਾਨ ਦਾ ਹੱਕ ਲੈ ਕੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦਿੱਤਾ। ਸਮਾਨਤਾ ਦੀ ਗੱਲ ਕੀਤੀ ਉਹਨਾਂ ਨੇ। ਅੱਜ ਏਜੰਸੀਆਂ ਦੇ ਮਗਰ ਲੱਗ ਕੇ ਪੰਨੂ ਜੋ ਬਿਆਨ ਦੇ ਰਿਹਾ, ਜੋ ਭੜਕਾਊ ਬਿਆਨ ਦੇ ਰਿਹਾ, ਇਹ ਸਾਡੀ ਅਣਖ ਨੂੰ ਵਿਗਾੜ ਰਿਹਾ। ਅਸੀਂ ਆਪਣੀ ਅਣਖ ਦੀ ਖਾਤਰ ਜੇ ਸਾਨੂੰ ਮਰਨਾ ਵੀ ਪਏਗਾ, ਅਸੀਂ ਆਪਣੀ ਅਣਖ ਨੂੰ ਬਰਕਰਾਰ ਰੱਖਾਂਗੇ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ ਨੂੰ ਇਹ ਕਹਾਂਗਾ ਕਿ ਭਾਵੇਂ ਤੁਸੀਂ ਵੱਖ-ਵੱਖ ਸਮਾਜ ਦੇ ਵਿੱਚ ਕੰਮ ਕਰ ਰਹੇ ਹੋ, ਪਰ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਇਕੱਠੇ ਹੋਣਾ ਜ਼ਰੂਰੀ ਹੈ। ਇੰਨਾ ਕਹਿੰਦਾ, ਜੈ ਭੀਮ ਜੈ।